ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਆਪਣੇ ਅੱਜ ਦੇ ਵਲੌਗ ਦੇ ਵਿੱਚ। ਤੇ ਟਾਈਮ ਸਵੇਰ ਦੇ 9:30 ਹੋ ਗਏ। ਆਪਾਂ ਜਿਮ ਤੋਂ ਆ ਕੇ ਨਹਾ ਧੋ ਕੇ ਰੈਡੀ ਹੋ ਗਏ ਆ ਆਪਣੇ ਅਗਲੇ ਸਫ਼ਰ ਵੱਲ, ਕਿਉਂਕਿ ਅੱਜ ਆਪਾਂ ਜਾਣਾ ਹੈ ਆਪਣੇ ਰੋਮ ਸੈਂਟਰ ਵੱਲ ਨੂੰ। ਉੱਥੋਂ ਲੈ ਕੇ ਆਉਣਾ ਆਪਣੀਆਂ ਬੀਰਾਂ, ਕੋਕੋ ਕੋਲੇ, ਫੈਂਟੇ, ਲਤੀਨੇ ਆਪਣੀ ਦੁਕਾਨ ਵਾਸਤੇ। ਮੇਰੀ ਨਾ ਡੇਲੀ ਰੂਟੀਨ ਦੇ ਵਿੱਚ ਮੇਰਾ ਕੰਮ ਦੇ ਉੱਪਰ ਦੂਜਾ ਨੰਬਰ ਹੁੰਦਾ ਹੈ। ਪਹਿਲਾ ਨੰਬਰ ਮੈਂ ਦਿੰਦਾ ਹੁੰਦਾ ਆਪਣੇ ਸਰੀਰ ਵਾਸਤੇ। ਜਿਮ ਵੀ ਜਾਇਆ ਮੈਂ ਤੇ ਸਰੀਰ ਸਭ ਤੋਂ ਪਹਿਲਾਂ ਹੈ। ਜੇ ਸਰੀਰ ਹੈ ਤਾਂ ਕੰਮ ਹੈ। ਉਹ ਕਹਿੰਦੇ ਵੀ ਜੇ ਜਾਨ ਹੈ ਤਾਂ ਹੀ ਜਹਾਨ ਹੈ। ਤੇ ਆਪਾਂ ਜਾ ਕੇ ਮਿਹਨਤ ਮੁਹਨਤ ਲਾ ਕੇ ਤੇ ਆ ਕੇ ਨਹਾ ਧੋ ਕੇ ਹੁਣ ਆਪਣਾ ਕੰਮ ਕਾਰ ਆਪਾਂ ਸਾਰਾ ਨਿਬੇੜਤਾ ਤੇ ਚੱਲਦੇ ਹੁਣ ਆਪਾਂ ਲੈਣ ਵਾਸਤੇ ਰੋਮ ਸੈਂਟਰ ਵੱਲ ਨੂੰ ਆਪਣੀਆਂ ਬੀਰਾਂ, ਕੋਕੋ ਕੋਲੇ, ਕਿਉਂਕਿ ਗਰਮੀ ਦੇ ਵਿੱਚ ਬਹੁਤ ਜ਼ਿਆਦਾ ਲੱਗਦੇ ਆ। ਤੇ ਅੱਗੇ ਤਾਂ ਅਸੀਂ ਲਿਆਉਂਦੇ ਹੁੰਦੇ ਸਮਾਨ, ਇੱਕ ਵਾਰ ਲਿਆਂਦਾ ਸਾਡੇ 15 ਦਿਨ ਆਰਾਮ ਨਾਲ ਲੰਘ ਜਾਂਦੇ ਆ, ਪਰ ਹੁਣ ਨਹੀਂ ਲੰਘਦੇ ਗਰਮੀ ਦੇ ਵਿੱਚ ਤੇ ਹੁਣ ਸਾਨੂੰ ਪਹਿਲਾਂ ਹੀ ਜਾਣਾ ਪੈਂਦਾ। ਤੇ ਮੈਂ ਜਾਊਂਗਾ, ਨਾਲ ਦਵਿੰਦਰ ਸਿੰਘ ਜਾਊਗਾ। ਇੱਧਰ ਮਿਲੋ ਤੁਸੀਂ ਮੇਰੀ ਪੁੱਤਰੀ ਨੂੰ। ਕਿਵੇਂ, ਠੀਕ ਹੋ?
ਵਧੀਆ ਵਧੀਆ।
ਪੈਂਥਰ ਖਿਲਾਏ ਨਹੀਂ ਅੱਜ ਫਿਰ?
ਪੈਂਥਰ ਖਿਲਾ ਕੇ ਹਟੇ।
ਕਿੱਥੇ ਪੈਂਥਰ? ਲਓ ਵੀ ਪੈਂਥਰ ਮਿੱਤਰੋ, ਇੱਧਰ ਪਹਿਲਾਂ ਇੱਧਰ ਮਿਲੋ ਆਪਣੇ ਦਵਿੰਦਰ ਦਾਵਿਦ ਸਿੰਘ ਨੂੰ ਤੇ ਇਹ ਨਾਲ ਜਾਣਗੇ ਆਪਣੇ। ਪੂਰਾ ਯੋਗਦਾਨ ਦਿੰਦੇ ਆ ਆਪਣਾ ਹੁਣ ਇਹ ਕੰਮਾਂ ਕਾਰਾਂ ਦੇ ਵਿੱਚ ਪੂਰਾ ਹੱਥ ਵਟਾਉਂਦੇ ਆ। Thank you very much. ਤੇ ਇੱਧਰ ਮਿਲੋ ਆਪਣਾ ਪਹਿਰੇਦਾਰ ਪੈਂਥਰ ਸਿੰਘ। ਕਿੱਦਾਂ ਪੈਂਥਰ? ਇੱਥੇ ਬੈਠਾ ਨਾ ਬਾਹਰ ਨੂੰ ਦੇਖੀ ਜਾਂਦਾ, ਜਾਂ ਤਾਂ ਉਹ ਉੱਥੇ ਜਾ ਕੇ ਬਹਿ ਜਾਂਦਾ ਜਾਂ ਵੀ ਇੱਥੇ ਬਹਿ ਜਾਂਦਾ, ਹੈ ਨਾ ਪੈਂਥਰ? ਬਾਹਲਾ ਹਿਲਤੀ ਹੈ, ਬਾਹਲਾ ਹਿਲਤੀ ਹੈ ਮਿੱਤਰੋ। ਆਹ ਇੱਦਾਂ ਹੱਥ ਵਿੱਚ ਨਾ, ਐ ਤੇਰਾ ਭਲਾ ਹੋਏ ਤੇਰਾ। ਦੇਖਿਓ ਤਾਂ ਮਾੜਾ ਜਿਹਾ, ਦੇਖਿਓ ਤਾਂ ਮਾੜਾ ਜਿਹਾ, ਦੇਖਿਓ ਤਾਂ ਮਾੜਾ ਪੈਂਥਰ ਨੂੰ। ਓਏ ਪੈਂਥਰ, ਗਰਮ ਪਿਆ ਓਏ। ਇਹ ਯਾਰ ਨਹਾਉਂਦੇ ਨਹੀਂ ਹੁੰਦੇ ਕਹਿੰਦੇ, ਇਹ ਆਪਣੇ ਆਪ ਹੀ ਆਪਣੇ ਆਪ ਨੂੰ ਸਾਫ਼ ਰੱਖਦੇ ਆ, ਜਾਂ ਫਿਰ ਇਹਨਾਂ ਦੀ ਨਾ ਉਰੇ ਸ਼ਾਪ ਹੈ, ਉੱਥੇ ਲਿਆ ਕੇ ਆਪਾਂ ਨੂੰ ਨਹਾਉਣਾ ਪੈਂਦਾ, ਘਰ ਨਹੀਂ ਆਪਾਂ ਨਹਾ ਸਕਦੇ ਇਹਨੂੰ। ਮੈਂ ਪੁੱਛਿਆ ਸੀ ਕਿਤੇ, ਬਾਕੀ ਟਰਾਈ ਕਰਾਂਗੇ ਆਪਾਂ, ਕੋਸਾ ਜਿਹਾ ਪਾਣੀ ਪਾ ਕੇ ਨਾ ਨਹਾ ਕੇ ਦੇਖਾਂਗੇ ਇਹਨੂੰ, ਹਨਾ ਪੈਂਥਰ? ਚੱਲ ਫਿਰ ਚੱਲੀਏ ਫਿਰ ਦਵਿੰਦਰ।
ਚੱਲੀਏ ਚੱਲੀਏ।
ਹੁਣ ਤਾਂ ਦਿਲ ਲੱਗ ਗਿਆ ਹਨਾ?
ਹਾਂਜੀ ਹਾਂ, ਲੱਗਿਆ ਬਾਈ, ਵਧੀਆ ਰੌਣਕ ਮੇਲਾ ਪੂਰਾ ਇੱਥੇ।
ਕੋਈ ਗੱਲਬਾਤ ਦੱਸਣੀ ਹੋਵੇ, ਮਤਲਬ ਵੀ ਜਿਹੜੇ ਬੰਦੇ ਨਵੇਂ ਕੋਈ ਆਉਣਾ ਚਾਹੁੰਦਾ ਵੀ ਅੱਗੇ, ਉਹਨੂੰ ਕਿਹੜੀ ਕਿਹੜੀ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ, ਕੀ ਕਰਨਾ, ਮਾੜਾ ਮੋਟਾ ਹੈ ਕੋਈ ਵੀ?
ਬਸ ਗੱਲ ਤਾਂ ਇਹ ਵੀ ਪੱਕੇ ਪੈਰੀਂ ਆਊ ਜਿਹੜੀ ਗੱਲ ਆ, ਵੀ ਐਵੇਂ ਏਜੰਟਾਂ ਦੇ ਧੱਕੇ ਚੜ੍ਹ ਕੇ ਜੀ ਗੱਲਾਂ 'ਚ ਆ ਕੇ ਉਹ ਕਹਿੰਦੇ ਵੀ ਉੱਥੇ ਐਂ ਕਰ ਦਾਂਗੇ ਅਸੀਂ, ਉੱਥੇ ਤੁਹਾਨੂੰ ਐਂ ਕਰ ਦਾਂਗੇ, ਵੀ ਫਿਰ ਪੁੱਛਦਾ ਨਹੀਂ ਜੀ ਬਾਅਦ 'ਚ ਕੋਈ ਇੱਥੇ ਬੰਦਾ ਨਵਿਆਂ ਨੂੰ ਆਇਆ ਨੂੰ ਜੀ। ਬਹੁਤ ਮੈਸੇਜ ਫੋਨ ਹੁਣ ਆਪਾਂ ਨੂੰ ਆਉਂਦੇ ਹੀ ਨੇ ਜੀ। ਕੋਈ ਕਹਿੰਦਾ ਮੇਰੇ ਪੇਪਰ ਨਹੀਂ ਬਣੇ ਜੀ ਅੱਗੇ, ਵੀ ਜਿਹੜਾ ਆਉਣਾ ਅੱਗੇ ਪੱਕੇ ਬੰਦੇ ਦੇ ਥਰੂ ਆਊ ਜੀ, ਵੀ ਐਵੇਂ ਏਜੰਟਾਂ ਦੇ ਚੱਕਰਾਂ 'ਚ ਨਾ ਫਸੋ।
ਤੇ ਜਾਵਾਂਗੇ ਆਪਾਂ ਫਰਗੋਨੇ ਵਿੱਚ ਆਪਣੇ ਵਿੱਚ, ਕਿਉਂਕਿ ਡੈਡੀ ਹੋਣੀ ਅੱਜ ਫੇਰ ਆਉਣ ਲੱਗੇ ਲਿਆਏ ਸੀਗੇ। ਇਹ ਤਾਂ ਉਦੋਂ ਤੁਹਾਨੂੰ ਆਪਾਂ ਲਗਭਗ ਵਿੱਚੋਂ ਦਿਖਾ ਦੇ ਦਿੱਤਾ ਸੀਗਾ ਵੀ ਸਾਰੀਆਂ ਜਿਹੜੀ ਇਹਦੇ ਵਿੱਚ ਖੂਬੀਆਂ ਫਰਗੋਨੇ ਦੇ ਵਿੱਚ, ਉਹ ਤਾਂ ਆਪਾਂ ਤੁਹਾਨੂੰ ਸਾਰੀਆਂ ਹੀ ਦੱਸਤੇ ਸੀਗੇ ਵੀ ਕਿਹੜੀ ਕਿਹੜੀ ਹੈ। ਮੰਨ ਲਾ ਇਦਾਂ ਦੀ ਕੋਈ ਉਹਨਾਂ ਨੇ ਛੱਡੀ ਨਹੀਂ ਸ਼ੈ ਜਿਹੜੀ ਇਹਦੇ ਵਿੱਚ ਨਾ ਪਾਈ ਹੋਵੇ। ਪੂਰੀ ਅੱਤ ਕਰਾ ਤੀ ਗੱਲਬਾਤ, ਐਨ ਓਕੇ ਕਰੀ ਪਈ ਹੈ ਇਹ ਤਾਂ। Ciao Rama, guarda ਮਿੱਤਰੋ, ਇੱਧਰ ਮਿਲੋ।
My best friend Rama.
Come stai? How do you do? How is the job? You have a new car?
No, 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 this car is my friend.
For him.
See, no, no.
That's good.
That's good. ਤੇ ਇੱਧਰ ਮੇਰੇ ਮਿੱਤਰੋ ਦੇਖੀ ਨਿੱਕੇ ਨਿੱਕੇ ਬੱਚੇ ਕਿੰਨੇ ਪਿਆਰੇ ਹਨ। Come ti chiami?
Zara.
Come?
Zara.
Zara. ਜਿਹੜਾ ਸਭ ਤੋਂ ਟੌਪ ਦਾ ਬ੍ਰਾਂਡ ਹੈ ਮਿੱਤਰੋ, ਜ਼ਾਰਾ, ਜ਼ਾਰਾ ਨਾ।
Zara.
ਲਈ ਇਹ ਛੋਟੀ ਗੁੱਡੀ ਆ ਤੇ ਉਹ ਵੀਰ ਦੀ ਵੱਡੀ ਗੁੱਡੀ ਆ। Vieni qua. Come ti chiami?
Gianna.
Gianna. ਇਹ ਬਹੁਤ ਜ਼ਿਆਦਾ ਕੁੜੀ ਦਾ ਰਿਸਪੌਂਸਿਬਲ ਬਹੁਤ ਹੈ। Lei è molto responsabile, io sempre vedo, perché ਮੈਂ ਦੇਖਦਾ ਰਹਿੰਦਾ। ਦੇਖੋ, ਇਹਨਾਂ ਦੀ ਮੰਮਾ ਦੇਸ਼ 'ਚ ਰਹਿੰਦੀ ਆ ਤੇ ਇਹ ਕੁੜੀ ਸਾਰਾ ਕੁਝ ਸਾਂਭਦੀ ਆ। Grazie mille, Rama.
Bene.
Bene.
Thank you to you.
Ciao bro.
Have a nice day.
Thank you, anche voi. ਇੱਧਰ ਦੇਖੋ ਮਿੱਤਰੋ, ਚੱਲਦੀ ਹੈ ਸਫਾਈ। ਇੱਧਰ ਨਾ ਟਰੈਕਟਰ ਦੇ ਨਾਲ ਜਗਾੜ ਜਿਹਾ ਲਾ ਕੇ ਇਹ ਸਾਰੀਆਂ ਨਾ ਆਲ ਦਾ ਸਾਈਡ ਸਫਾਈ ਕਰਦੇ ਆ ਤੇ ਟਰੈਕਟਰ ਦੇ ਮਗਰ ਲੱਗੇ ਹੋਏ ਜਿੰਨਾ ਸਾਰਾ ਘਾਹ ਹੀ ਸਾਰਾ ਵੱਢ ਰਹੇ ਆ ਇਹ। ਆਪਣੇ ਵੀ ਨਾ ਜਿੱਦਾਂ ਦਿੱਲੀ ਦੇ ਵਿੱਚ ਨਹੀਂ ਜਾਮ ਲੱਗਿਆ ਰਹਿੰਦਾ, ਰੋਮ ਦੇ ਵਿੱਚ ਵੀ ਇਦਾਂ ਹੀ ਜਾਮ ਹੀ ਲੱਗਿਆ ਰਹਿੰਦਾ। ਮੈਂ ਕਹਿੰਦਾ ਕਦੇ ਵੀ ਨਹੀਂ ਹੋਇਆ ਵੀ ਅਸੀਂ ਇਦਾਂ ਜਾਈਏ ਤੇ ਸਾਨੂੰ ਰੋਡ ਇੱਕਣ ਸੁੰਨਾ ਮਿਲ ਜਾਵੇ। ਅਸੀਂ ਜਿੱਧਰ ਹੁਣ ਜਾ ਰਹੇ ਤੋਂ ਅੱਗੇ ਗਾਹਾਂ ਜਾਂਦਾ ਹੈ ਆਟੋਸਟਰਾਦਾ ਵੱਡਾ, ਮਤਲਬ ਵੀ ਜੇ ਕਿਸੇ ਨੇ ਮਿਲਾਨ ਨੂੰ ਜਾਣਾ ਹੈ ਜਾਂ ਫਰੈਂਸੇ ਨਾਰਥ ਵੱਲ ਨੂੰ ਜਾਣਾ ਹੈ, ਉਹ ਅੱਗੇ ਵੱਡਾ ਰੋਡ ਆ ਰਿਹਾ ਹੈ। ਤਾਂ ਕਰਕੇ ਗੱਡੀਆਂ ਸਾਰੀਆਂ ਉੱਧਰ ਨੂੰ ਜਾਂਦੀਆਂ। ਫਿਰ ਉਹ ਚੜ੍ਹਨ ਤੋਂ ਪਹਿਲਾਂ ਇੱਕ ਵਾਰ ਤਾਂ ਫਿਰ ਟ੍ਰੈਫਿਕ ਐਂ ਪੂਰਾ ਜੁੜ ਜਾਂਦਾ, ਪੂਰਾ ਗੱਡੀ ਨਾਲ ਗੱਡੀ ਜੁੜ ਕੇ ਚੱਲਦੀ ਆ। ਜਦ ਇੱਕ ਵਾਰੀ ਗੱਡੀ ਫਿਰ ਵੱਡੇ ਰੋਡ ਤੇ ਪੈ ਗਈ, ਫਿਰ ਜਾਂਦੀਆਂ ਛੂਟਾਂ ਵੱਟਦੀਆਂ। ਪਰ ਸਾਨੂੰ ਉਹ ਹੁਣ ਇੱਥੇ ਅੱਧਾ ਪੌਣਾ ਕਿਲੋਮੀਟਰ ਦਵਿੰਦਰ ਆਪਾਂ ਨੂੰ ਇੱਦਾਂ ਹੀ ਜਾਣਾ ਪੈਣਾ ਮਤਲਬ।
ਠੀਕ ਹੈ ਜੀ, ਜਾਮ ਹੀ ਬਹੁਤ ਲੰਬਾ ਹੈ ਨਾ ਜੀ।
ਹਾਂ, ਫਾਈਨਲੀ ਮਿੱਤਰੋ ਪਹੁੰਚ ਗਏ ਸੀ ਆਪਾਂ ਰੋਮ ਸੈਂਟਰ ਦੇ ਵਿੱਚ ਸਮਾਨ ਲੈਣ ਵਾਸਤੇ। ਤੇ ਇੱਧਰ ਮਿਲੋ ਆਪਣੇ ਮਿੱਤਰਾਂ ਦੋਸਤਾਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਇੱਧਰ ਆਪਣਾ ਸ਼ਿੰਦਾ ਲੱਲੜੀਆਂ ਵਾਲਾ ਕਹਿੰਦੇ। ਠੀਕ ਹੈ, ਚੜ੍ਹਦੀ ਕਲਾ। ਇੱਧਰ ਮਿਲੋ। ਤੇ ਆਪਾਂ ਜਦ ਵੀ ਜਾਣਾ ਰੋਮ ਸ਼ਹਿਰ ਵਿੱਚ ਆਈ ਜਾਣਾ ਆਪਣੇ ਉਰੇ ਸਮਾਨ ਲੈਣ ਵਾਸਤੇ, ਤੇ ਆਹ ਦੁਕਾਨ ਦੇ ਉੱਪਰ, ਆਹ ਜਗ੍ਹਾ ਦੇ ਉੱਪਰ ਖੜੇ ਬਗੈਰ ਜਾਂ ਜਾ ਨਹੀਂ ਹੁੰਦਾ, ਕਿਉਂਕਿ ਮੂਹਰੇ ਨਿਕਲ ਜਾਣਾ ਪੈਂਦਾ ਨਾ, ਤੇ ਬ੍ਰੇਕ ਫਰਗੋਨੇ ਦੀ ਆਟੋਮੈਟਿਕ ਵੱਜ ਜਾਂਦੀ ਆ, ਨਹੀਂ ਨਿਕਲ ਹੁੰਦਾ ਇੱਥੋਂ, ਨਹੀਂ ਨਿਕਲ ਹੁੰਦਾ। ਜਿੱਥੇ ਪਿਆਰ ਹੁੰਦਾ ਯਾਰ ਨਾ, ਉਹ ਜਿੱਥੇ ਚਾਹ ਕਹਿੰਦੇ ਉੱਥੇ ਰਾਹ ਹੁੰਦਾ। ਤੇ ਇੱਥੇ ਆਪਣਾ ਰਾਹ ਬਣਿਆ ਹੁੰਦਾ, ਇੱਥੇ ਆ ਕੇ ਚਾਹ ਪੀ ਕੇ ਹਾਜ਼ਰੀ ਲਵਾ ਕੇ ਫਿਰ ਅੱਗੇ ਜਾਂਦਾ ਮੈਂ, ਠੀਕ ਹੈ। ਤੇ ਬਾਕੀ ਇਹਨੂੰ ਮਿਲੇ ਬਗੈਰ ਤਾਂ ਮੇਰਾ ਦਿਲ ਹੀ ਨਹੀਂ ਲੱਗਦਾ ਜਮੀ, ਸਹੀ ਗੱਲ ਹੈ। ਅੱਜ ਤਾਂ ਲਾਲ ਸ਼ਰਟ ਪਾ ਕੇ ਨਾ ਮੁੰਡਾ ਐਨ ਦਗ ਦਗ ਕਰਦਾ ਹੈ, ਸਹੀ ਗੱਲ ਨਹੀਂ? ਤਾਂ ਵੀ ਆਹ ਵਾਲੀ ਬਾਰ ਤਾਂ ਅਸੀਂ ਮਸ਼ਹੂਰ ਕਰੀ ਪਈ ਆ। ਮੈਂ ਕਹਿੰਦਾ ਜਦ ਵੀ ਆਈਦਾ ਆਹ ਬਾਰ ਤੇ ਚਾਹ ਪੀ ਕੇ ਜਾਈਦਾ। ਇਹ ਬਾਰ ਦਾ ਨਾਂ ਹੈ ਲੰਡਨ ਬਾਰ, ਉਹ ਦੇਖ ਲੰਡਨ ਬਾਰ। ਤੇ ਜਿਹੜੀ ਮਰਜ਼ੀ ਬਾਰ ਤੇ ਚਲੇ ਜਾਓ, ਕਫੇ ਦੇ ਨਾਲ ਨਾ ਪਾਣੀ ਦੇਣ ਦਾ ਤਾਂ ਰਿਵਾਜ ਹੈ ਉਰੇ। ਇਹਦਾ ਪਤਾ ਕੀ ਫਾਇਦਾ ਪਾਣੀ ਦਾ? ਕਾਹਤੋਂ ਦਿੰਦੇ ਪਾਣੀ? ਤੈਨੂੰ ਕੁਐਸਚਨ ਹੈ ਮੇਰਾ।
ਇਹਦਾ ਭਾਜੀ ਮੈਨੂੰ ਵੀ ਨਹੀਂ ਇਹਦਾ ਸਮਝ ਆਇਆ ਹਜੇ ਤੱਕ। ਤੁਸੀਂ ਪਹਿਲਾਂ ਦੇ ਤੁਹਾਨੂੰ ਪਤਾ ਹੋਣਾ ਚਾਹੀਦਾ ਕਾਹਦੇ ਵਾਸਤੇ ਨੇ, ਮੈਨੂੰ ਤਾਂ ਕੋਈ ਮੈਨੂੰ ਪਤਾ ਹੋਣਾ।
ਇਹ ਪਤਾ ਕਾਹਦੇ ਹੁੰਦਾ ਪਾਣੀ? ਇਹ ਪਾਣੀ ਹੁੰਦਾ ਵੀ ਤੁਸੀਂ ਜਿਹੜੀ ਕਫੇ ਹੁੰਦੀ ਹੈ ਨਾ, ਇਹ ਲੋਕ ਸਵਾਦ ਵਾਸਤੇ ਹੀ ਪੀਂਦੇ ਆ, ਮੂੰਹ ਦਾ ਜਿਹੜਾ ਸਵਾਦ ਆ, ਟੇਸਟ ਵਧੀਆ ਹੋਵੇ।
ਟੇਸਟ
ਤੇ ਜੇ ਤੁਸੀਂ ਇਹਦਾ ਪਹਿਲਾਂ ਜੇ ਮੂੰਹ ਤੇ ਕੋਈ ਖਾਧਾ ਪੀਤਾ ਹੁੰਦਾ ਹੈ, ਬੰਦਾ ਪਾਣੀ ਪੀ ਜਾਂਦਾ, ਸਾਫ਼ ਹੋ ਜਾਂਦਾ ਮੂੰਹ, ਕਫੇ ਦਾ ਟੇਸਟ ਵਿੱਚ ਰਹਿ ਜਾਂਦਾ। ਜੇ ਕਫੇ ਨਾ ਪਸੰਦ ਆਵੇ ਤਾਂ ਬੰਦਾ ਬਾਅਦ 'ਚ ਵੀ ਕਫੇ ਦਾ ਟੇਸਟ ਖਤਮ ਕਰ ਦਿੰਦਾ।
ਤਾਂ ਬਾਅਦ ਚ ਵੀ ਮਤਲਬ ਅੰਦਰ ਤੇ, ਹਾਂ, ਸਹੀ ਹੈ, ਸਹੀ।
ਹਾਂ, ਬਾਅਦ 'ਚ ਪਾਣੀ ਪੀਦਾ, ਇਹਦਾ ਕਾਰਨ ਹੈ। ਤੇ ਆਪਾਂ ਆਲਰੇਡੀ ਪਾਣੀ ਪੀਏ ਤੇ ਕਫੇ ਮੈਂ ਚੱਕਣਾ, ਕੋਈ ਗੱਲ ਨਹੀਂ। ਆਹ ਦੇਖੋ ਇੱਧਰ ਮਿੱਤਰੋ, ਛੋਟਾ ਜਿਹਾ ਕੱਪ ਕਫੇ ਦਾ ਤੇ ਵਿੱਚ ਪਾਈ ਵੀ ਇਹਦੇ ਉਹਦਾ ਗਾਣਾ ਥੋੜ੍ਹਾ ਦੁੱਧ ਪਾਇਆ ਹੋਇਆ, ਬਹੁਤਾ ਨਹੀਂ ਪਾਇਆ ਹੋਏਗਾ। ਲੈ ਵੀ ਦਵਿੰਦਰ ਸਿੰਘ, ਇਹ ਮੁੰਡੇ ਨੂੰ ਘੱਟ ਪਸੰਦ ਆ ਚਾਹ ਥੋੜ੍ਹੀ ਜਿਹੀ। ਚੱਲੂਗੀ? ਹਾਂ, ਸਹੀ ਗੱਲ ਹੈ। ਨਹੀਂ, ਕਾਫੀ ਥੋੜ੍ਹੀ ਘੱਟ ਪੀਂਦੇ। ਤੇ ਤੁਸੀਂ ਇਹਨੂੰ ਦੇਖੋ ਮਿੱਤਰੋ, ਜਿਹੜਾ ਇਹ ਵਾਲਾ ਜੁਗਾੜ ਹੈ ਨਾ, ਇਹ ਹੈਗਾ ਗੱਡੀਆਂ ਚਾਰਜ ਕਰਨ ਵਾਸਤੇ। ਆਹ ਦੇਖੋ ਜਿਹੜੀ ਪਾਰਕਿੰਗ ਲੱਗੀ ਵੀ ਹੈ, ਬਣੀ ਵੀ ਆ, ਪਾਰਕਿੰਗ ਦੇ ਉੱਪਰ ਵੀ ਨਿਸ਼ਾਨ ਦੇਖੋ ਬਣਿਆ ਹੋਇਆ ਵੀ ਉਰੇ ਗੱਡੀਆਂ ਜਿਹੜੀਆਂ ਉਹੀ ਲੱਗਣਗੀਆਂ ਜਿਹੜੀਆਂ ਚਾਰਜ ਹੋਣ ਵਾਲੀਆਂ। ਤੇ ਆਹ ਮਤਲਬ ਵੀ ਆਪਾਂ ਤਾਂ ਲਾਤੀ, ਚਲੋ ਸਾਨੂੰ ਐਂ ਤਾਂ ਨਾ ਵੀ ਅੱਜ ਮਿੰਟੋ ਮਿੰਟੀ ਆਪਾਂ ਲਾ ਕੇ ਨਿਕਲ ਜਾਣਾ। ਵੈਸੇ ਇਹ ਕਾਨੂੰਨ ਦੀ ਉਲੰਘਣਾ ਕੀਤੀ ਆ, ਨਹੀਂ ਚਾਹੀਦਾ ਆਪਾਂ ਨੂੰ ਕਰਨਾ ਇੱਦਾਂ। ਚਲੋ ਆਪਾਂ ਨਿਕਲ ਜਾਣਾ ਸੀ ਹੁਣ। ਤੇ ਵੈਸੇ ਉਰੇ ਗੱਡੀਆਂ ਉਹੀ ਲੱਗਦੀਆਂ ਪਾਰਕ ਦੇ ਵਿੱਚ ਜਿਹੜੀਆਂ ਇਹ ਤੋਂ ਚਾਰਜ ਲਾਈ ਜਾਣ। ਮੰਨ ਲਾ ਵੀ ਹੁਣ ਤਾਂ ਰੋਮ ਦੇ ਵਿੱਚ ਥਾਂ ਥਾਂ ਦੇ ਉੱਪਰ ਤੁਹਾਨੂੰ ਨਾ ਹਰੇਕ ਪਾਰਕਿੰਗ ਦੇ ਵਿੱਚ ਇੱਦਾਂ ਹੀ ਦੋ ਤਿੰਨ ਪਾਰਕਿੰਗ ਲੱਗੀਆਂ ਮਿਲ ਜਾਣੀਆਂ। ਤੇ ਇਹਦੇ ਬਾਰੇ ਬਹੁਤੀ ਜ਼ਿਆਦਾ ਨੌਲੇਜ ਆਪਾਂ ਨੂੰ ਹੈ ਨਹੀਂ, ਕਿਉਂਕਿ ਆਪਾਂ ਗੱਡੀ ਕਦੇ ਪਾਰਕਿੰਗ ਦੇ ਉੱਪਰ ਲਾਈ ਨਹੀਂ ਹੈਗੀ। ਠੀਕ ਹੈ ਉਸਤਾਦ, ਫਿਰ ਮਿਲਦੇ ਹਾਂ।
ਠੀਕ ਆ ਭਾਜੀ, ਚੰਗਾ ਜੀ।
ਅਸੀਂ ਦੇਖ ਲਓ ਮਿੱਤਰੋ, ਜਿੰਨੀ ਵਾਰ ਵੀ ਆਈਦਾ ਨਾ ਇੱਥੇ ਰੋਕ ਕੇ ਜਾਈਦਾ ਤੇ ਹਰੇਕ ਵਾਰ ਕਹਿ ਕੇ ਜਾਂਦੇ ਆ ਵੀ ਆਇਓ ਤੁਸੀਂ ਵੀ, ਆਇਓ ਤੁਸੀਂ ਵੀ, ਪਰ ਤੁਸੀਂ ਆਉਂਦੇ ਨਹੀਂ ਹੈ।
ਸਾਡਾ ਟਾਈਮ ਨਹੀਂ ਲੱਗਦਾ ਭਾਜੀ।
ਟਾਈਮ ਯਾਰ ਕੱਢਣਾ ਪੈਂਦਾ।
ਪੱਕਾ ਆਉਂਗੇ ਇਸ ਵਾਰ ਹੁਣ ਪੱਕਾ ਤੁਹਾਡਾ ਅਸੀਂ ਉਹ ਜਿਹੜਾ ਹੁੰਦਾ ਨਾ ਇੱਕ ਦੂਰ ਕਰਦਾ ਹੁਣ।
ਤੁਸੀਂ ਨਾ 15-15 ਦਿਨ ਦੇ ਵਲੌਗ ਮਿੱਤਰੋ ਕੱਢ ਕੇ ਦੇਖ ਲਿਓ ਪਿਛਲੇ। ਆਪਾਂ ਜਦ ਵੀ ਆਈਦਾ ਦੁਕਾਨ ਤੇ ਖੜ ਕੇ ਜਾਈਦਾ ਤੇ ਕਹਿ ਕੇ ਜਾਈਦਾ ਵੀ ਤੁਸੀਂ ਜ਼ਰੂਰ ਆਇਓ।
ਜ਼ਰੂਰ ਆਇਓ ਸਾਡਾ ਭਾਜੀ, ਪੱਕਾ ਆਉਂਗੇ ਇਸ ਵਾਰ। ਮੈਂ ਜਾਣਾ ਭਾਜੀ, ਭਾਜੀ ਕੋ ਜਾ ਖਾਣਾ
ਕਦੋਂ ਕਦੋਂ ਆਉਣਾ ਮਣੀ? ਠੀਕ ਨਹੀਂ, ਸਲਾਹ ਕਰਕੇ ਜ਼ਰੂਰ ਦੱਸੋ। ਠੀਕ ਹੈ, ਆਇਓ ਯਾਰ।
ਆ ਗਏ ਭਾਜੀ ਆਪਾਂ ਹੁਣ ਐਤਵਾਰ ਨੂੰ ਪੱਕਾ ਪੱਕਾ ਦੇਖਦੇ ਹਾਂ ਐਤਵਾਰ ਨੂੰ ਜੀ।
ਪੱਕਾ ਹੋ ਗਿਆ? ਠੀਕ ਹੈ, ਓਕੇ ਬ్రో, ਓਕੇ, ਠੀਕ ਹੈ, ਓਕੇ ਵੀਰੇ, ਮਿਲਦੇ,
ਓਕੇ ਭਾਜੀ, ਚੰਗਾ ਜੀ।
ਓਕੇ ਭਾਈ।
thank you very much. ਤੇ ਇੱਧਰ ਮਿੱਤਰੋ ਆਪਾਂ ਨੇ ਪਰੋਨੀ ਵੀ ਚੱਕ ਕੇ ਦੇਖੋ, ਦਵਿੰਦਰ ਨੇ ਟਰਾਲਾ ਪੂਰਾ ਹੀ ਭਰ ਲਿਆ ਪਰੋਨੀ ਦਾ।
ਹੋਰ ਵੀ ਰੋਜ਼ ਰੋਜ਼ ਨਾਲੋਂ ਠੀਕ ਆ ਜੀ, ਹੁਣ ਇਕੱਠਾ ਚਲੇ ਜਾਊਗੀ ਸਮਾਨ 10 ਦਿਨ ਦਾ ਇਕੱਠਾ ਜੀ।
ਸਹੀ ਗੱਲ ਆ। ਆਹ ਦੇਖੋ ਇੱਧਰ, ਇਹ ਰੇਹੜੀ ਇੱਕ ਨਹੀਂ, ਅਸੀਂ ਇਦਾਂ ਦੀਆਂ ਦੋ ਤਿੰਨ ਰੇਹੜੀਆਂ ਹਲੇ ਹੋਰ ਡੱਕ ਡੱਕ ਭਰਨੀਆਂ, ਤਾਂ ਫਰਗੋਨਾ ਲਿਆਂਦਾ ਲਾ।
ਇਹ ਤਾਂ ਕੱਲੀ ਪਰੋਨੀ ਹੈ ਜੀ, ਹਲੇ ਕੋਲਾ ਕੋਲਡ ਡਰਿੰਕ ਹੈਗੀ ਜੀ ਆਪਣਾ।
ਹਾਂ, ਹਲੇ ਹੋਰ ਬਹੁਤ ਆਈਟਮ ਆਉਣੀ ਇਹਦੇ ਵਿੱਚੋਂ। ਫਾਈਨਲੀ ਮਿੱਤਰੋ ਸਮਾਨ ਆਪਾਂ ਲੱਦ ਲਿਆ ਤੇ ਨਾ ਗਰਮੀ ਕਰਕੇ ਇਹਨਾਂ ਕੋਲ ਵੀ ਸਮਾਨ ਬਹੁਤਾ ਨਹੀਂ ਹੈਗਾ, ਕਿਉਂਕਿ ਲੋਕ ਬਹੁਤ ਆ ਕੇ ਲੈ ਕੇ ਜਾਂਦੇ ਆ। ਸਮਾਨ ਸ਼ਾਮ ਨੂੰ ਆਉਣਾ। ਨਾ ਤਾਂ ਸਾਨੂੰ ਕੋਲਾ ਮਿਲਿਆ ਵੱਡਾ, ਨਾ ਸਾਨੂੰ ਛੋਟਾ ਕੋਲਾ ਮਿਲਿਆ ਤੇ ਨਾ ਸਾਨੂੰ ਪਾਣੀ ਪੂਰਾ ਮਿਲਿਆ। ਮੰਨ ਲਓ ਵੀ ਅਸੀਂ ਆਏ ਵੀ ਫਰਗੋਨਾ ਲੈ ਕੇ, ਸਾਨੂੰ ਆਇਆ ਸੀਗਾ ਅਸੀਂ ਭਰ ਕੇ ਲੈ ਕੇ ਜਾਵਾਂਗੇ ਐਨ ਉੱਪਰ ਤੱਕ ਅੱਜ, ਪਰ ਫਿਰ ਵੀ ਉਹ ਗੱਲ ਬਣੀ ਨਾ, ਸਾਨੂੰ ਕੋਈ ਅੱਧਾ ਸਮਾਨ ਨਹੀਂ ਸਾਨੂੰ ਮਿਲਿਆ। ਲੱਗਦਾ ਆਪਾਂ ਨੂੰ ਕੱਲ੍ਹ ਨੂੰ ਦਵਿੰਦਰ ਫਿਰ ਆਉਣਾ ਪੈਣਾ ਮੁੜ ਕੇ।
ਮਿਲਦਾ ਸਮਾਨ ਪੂਰਾ ਮਿਲ ਜਾਂਦਾ, ਫਿਰ ਵਿੱਚ ਨਹੀਂ ਸੀ ਆਉਣਾ ਜੀ ਇਹਦੇ।
ਇਹ ਵੀ ਗੱਲ ਤੇ ਪੱਕੀ ਆ।
ਹਾਂਜੀ ਹਾਂ,
ਜਿੱਡੀ ਲੰਮੀ ਮਿੱਤਰੋ ਆਪਾਂ ਲਿਸਟ ਬਣਾ ਕੇ ਲਿਆ ਤੇ ਸਮਾਨ ਫਰਗੋਨੇ ਵੀ ਲੱਗਦਾ ਨਹੀਂ ਸੀ ਪੂਰਾ ਆਉਂਦਾ, ਐਂ ਲੱਗਦਾ ਸੀ ਉੱਪਰ ਐਨ ਟੱਚ ਹੋ ਕੇ ਆਊਗਾ ਸਮਾਨ। ਪਰ ਚਲੋ ਫੇਰ ਸਹੀ, ਜਿੱਦਾਂ ਹੈਗਾ ਉੱਦਾਂ ਸਹੀ।
ਚਲੋ ਛੱਡ ਜਾਣਗੇ ਜੀ, ਬਾਕੀ ਫਿਰ ਉਹ ਵੱਡੀ ਗੱਡੀ ਆ ਆਪਣੀ।
ਹਾਂ, ਬਾਕੀ ਵੈਸੇ ਆਪਾਂ ਇਹਨਾਂ ਨਾਲ ਗੱਲਬਾਤ ਕਰ ਲਈਏ, ਸ਼ਾਇਦ ਆਪਾਂ ਨੂੰ ਇਹ ਕੱਲ੍ਹ ਨੂੰ ਦੁਕਾਨ ਤੇ ਸਮਾਨ ਛੱਡ ਜਾਣਗੇ। ਕਹਿੰਦੇ ਤੁਸੀਂ ਗੇੜਾ ਇੱਕ ਲਾਤਾ, ਫਿਰ ਦੂਆ ਗੇੜਾ ਲਾਉਣਾ ਪੈਣਾ, ਪਰ ਜੇ ਨਾ ਛੱਡ ਕੇ ਫਿਰ ਆਪਾਂ ਨੂੰ ਸਮਾਨ ਕੱਲ੍ਹ ਨੂੰ ਜਾਂ ਪਰਸੋਂ ਦੁਬਾਰਾ ਕੇ ਫਿਰ ਆ ਕੇ ਲੈ ਕੇ ਜਾਣਾ ਪੈਣਾ। ਟਾਈਮ ਦੇਖੋ ਮਿੱਤਰੋ ਤੁਸੀਂ, 12:30 ਹੋ ਗਏ ਤੇ ਮੌਸਮ ਅੱਜ ਰੋਮ ਦਾ ਕੁਛ ਇੱਦਾਂ ਦਾ ਹੈ। ਅੱਜ ਗਰਮੀ ਹੈ ਨਹੀਂ, ਧੁੱਪ ਵੀ ਹੈ ਨਹੀਂ, ਬੱਦਲਵਾਈ ਹੋਈ ਵੀ ਆ, ਬਹੁਤ ਸੋਹਣਾ ਠੰਡਾ ਠੰਡਾ ਦਿਨ ਹੈ ਤੇ ਅਸੀਂ ਠੰਡੇ ਠੰਡੇ ਕੰਮ ਨਿਬੇੜ ਲਿਆ ਤੇ ਹੁਣ ਘਰ ਜਾ ਕੇ ਖਾਵਾਂਗੇ ਰੋਟੀ ਪਾਣੀ, ਪ੍ਰਸ਼ਾਦਾ ਪਾਣੀ ਘਰ ਜਾ ਕੇ ਛਕਾਂਗੇ।
ਤੇ ਆਪਾਂ ਸਮਾਨ ਸਮੂਨ ਉਤਾਰ ਕੇ ਮਿੱਤਰੋ ਮੈਗਜ਼ੀਨ ਦੇ ਵਿੱਚ ਨਾ, ਤੇ ਬਾਹਰ ਖੜ੍ਹ ਗਏ ਸੀ ਆ ਕੇ ਆਪਣੀ ਤਰਸ ਦੇ ਉੱਪਰ, ਕਿ ਅੱਜ ਮੌਸਮ ਯਾਰ ਬਹੁਤ ਸੋਹਣਾ ਹੈ। ਤੁਸੀਂ ਇੱਥੋਂ ਵਿਊ ਦੇਖੋ, ਪਰਲੇ ਪਾਸੇ ਪਹਾੜਾਂ ਦਾ ਵਿਊ ਕਿੰਨਾ ਸੋਹਣਾ ਹੈ, ਬਾਹਲੀ ਘੈਂਟ ਐਨ ਗੱਲਬਾਤ ਹੈ। ਤੇ ਮੈਂ ਕਹਿੰਦਾ ਆਹ ਦਰਖਤ ਇੰਨੇ ਸੋਹਣੇ ਲੱਗਦੇ ਆ ਨਾ ਇੱਥੋਂ ਉੱਪਰੋਂ ਤਰਸ ਦੇ ਵਿੱਚ। ਸਹੀ ਹੈ ਦਵਿੰਦਰ, ਇੱਦਾਂ ਹੀ ਹੈ ਨਾ?
ਹਾਂਜੀ ਹਾਂਜੀ, ਮੇਰਾ ਇੱਥੇ ਦਿਲ ਲਵਾਉਣ 'ਚ ਹੀ ਇਹਨਾਂ ਪਹਾੜਾਂ ਦਾ ਸਭ ਤੋਂ ਵੱਡਾ ਰੋਲ ਹੈ ਜੀ। ਜਦੋਂ ਮੈਂ ਫਰੀ ਹੁੰਦਾ ਜੀ, ਮੈਂ ਇਹਨਾਂ ਵੱਲ ਦੇਖਦਾ ਰਹਿੰਦਾ ਕਿਉਂਕਿ ਮੈਨੂੰ ਬਹੁਤ ਸੋਹਣਾ ਲੱਗਦਾ ਜੀ। ਤੇ ਇੱਥੇ ਉੱਦਾਂ ਵੀ ਗਰੀਨਰੀ ਤੇ ਆਹ ਸੋਹਣੇ ਸੋਹਣੇ ਦਰਖਤ ਨੇ ਜੀ, ਤੇ ਆਪਾਂ ਨੂੰ ਇਹ ਚੀਜ਼ ਬਹੁਤ ਪਸੰਦ ਆ ਜੀ। ਮੈਂ ਤਾਂ ਉੱਥੇ ਵੀ ਸਾਰਿਆਂ ਨੂੰ ਕਹਿੰਦਾ ਹੁੰਦਾ ਸੀ ਬੂਟਿਆਂ 'ਚ ਪਾਣੀ ਪਾਉਣਾ ਚਾਹੀਦਾ ਜੀ, ਬੂਟੇ ਲਾਉਣੇ ਚਾਹੀਦੇ ਆ, ਪਰ ਚਲੋ ਕੋਈ ਮੰਨਦਾ ਨਹੀਂ। ਹੁਣ ਲੋਕ ਅੱਗਾਂ ਲਾ ਕੇ ਸਾੜੀ ਜਾਂਦੇ ਵੀ ਸਾਡੇ ਉਹ 'ਚ ਪਰਛਾਵਾਂ ਨਾ ਆਵੇ ਫਸਲ ਦੇ ਵਿੱਚ, ਫਸਲ ਮਰ ਜਾਂਦੀ ਆ।
ਹਾਂ ਹਾਂ ਹਾਂ,
ਪਰ ਥੋੜ੍ਹੀ ਬਹੁਤੀ ਫਸਲ ਦੇ ਚੱਕਰ 'ਚ ਹੀ ਆਪਾਂ ਆਪਣਾ ਜਿਹੜਾ ਜੀਵਨ ਆ ਉਹ ਆਪਾਂ ਖਤਮ ਕਰ ਰਹੇ ਹਾਂ। ਪਰ ਇਹ ਗੱਲ,
ਸਹੀ ਗੱਲ ਹੈ। ਫਸਲ ਮਾੜੀ ਥੋੜ੍ਹੀ ਹੁੰਦੀ ਆ ਤੇ ਆਕਸੀਜਨ ਕਿੰਨੀ ਮਹਿੰਗੀ ਆ ਨਾ।
ਹਾਂਜੀ ਹਾਂਜੀ, ਕੋਈ ਕੋਈ ਬੰਦਾ ਸਮਝਦਾ ਇਹ ਗੱਲ, ਪਰ ਜਿਹੜੇ ਸਮਝੇ ਚਲੋ ਸਾਂਭ ਵੀ ਰਹੇ ਜੀ ਬੰਦੇ, ਉਹ ਵੀ ਗੱਲ ਹੈਗੀ ਆ, ਪਰ ਜ਼ਿਆਦਾਤਰ ਬੰਦੇ ਆਪਣੇ ਖਰਾਬ ਹੀ ਕਰ ਰਹੇ ਜੀ ਕੰਮ ਇਹ। ਪਰ ਇਹ ਅੱਗੇ ਜਾ ਕੇ ਪਤਾ ਲੱਗੂਗਾ ਜੀ ਹੌਲੀ ਹੌਲੀ ਵੀ ਇਹ ਚੀਜ਼ ਦਾ ਨੁਕਸਾਨ ਕਿੱਥੇ ਜੀ।
ਸਹੀ ਗੱਲ ਹੈ, ਅਗਲੀਆਂ ਪੀੜ੍ਹੀਆਂ ਵਾਸਤੇ। ਸਹੀ ਗੱਲ ਹੈ।
ਹਾਂਜੀ।
ਤੇ ਬਾਕੀ ਮਿੱਤਰੋ ਵਾਕਈ ਯਾਰ ਵਾਕਈ ਬਹੁਤ ਸੋਹਣਾ ਲੱਗਦਾ ਮੌਸਮ। ਆਹ ਦੇਖੋ ਬੱਦਲ ਉੱਪਰ ਕਿੰਨੇ ਸੋਹਣੇ ਅੱਜ ਹੋਏ ਵੇ ਆ, ਲੱਗਦਾ ਮੀਂਹ ਪਊ ਅੱਜ। ਜੇ ਕਿਤੇ ਧੜਾਕੇਦਾਰ ਮੀਂਹ ਪੈ ਜਾਵੇ ਨਾ ਤਾਂ ਗੱਲਬਾਤ ਐਨ ਓਕੇ ਹੋ ਜਾਵੇ। ਤੇ ਬਾਕੀ ਨਾ ਮੈਂ ਅਕਸਰ ਇਹ ਗੱਲ ਕਰਦਾ ਨਾ, ਕਈ ਵਾਰ ਪਿਛਲੇ ਵਲੋਗਾਂ ਦੇ ਵਿੱਚ ਵੀ ਮੈਂ ਗੱਲ ਕੀਤੀ ਆ, ਜਿਹੜੀ ਆਹ ਵਾਲੀ ਬਿਲਡਿੰਗ ਹੈ, ਆਹ ਬਿਲਡਿੰਗ ਦੇ ਪਿੱਛੋਂ ਹੀ ਬੱਦਲ ਚੜ੍ਹਦਾ, ਕਾਲੀ ਘਟਾ ਚੜ੍ਹਦੀ। ਅੱਜ ਦੇਖੋ ਆਹ ਪਿੱਛੋਂ ਹੀ ਆ ਰਹੀ ਆ ਤੇ ਇਹਨੇ ਆ ਕੇ ਉੱਪਰੋਂ ਸਾਡੇ ਪੀਸੇ ਜਾ ਕੇ ਵਰਸਣਾ ਉੱਪਰ ਆ ਕੇ। ਲੈ ਵੀ ਸਾਰਾ ਕਸੂਰ ਮਿੱਤਰੋ ਇਹਦਾ ਹੀ ਆ, ਇਹਦਾ। ਤੇ ਜਿਹਦੇ ਕਰਕੇ ਆਪਾਂ ਨਾ ਅੱਜ ਆਪਣੇ ਤੋਤੇ ਇਹ ਜਾ ਕੇ ਦੇ ਕੇ ਆਉਣੇ ਅੱਜ ਉਹਨਾਂ ਨੂੰ ਜਿੱਥੋਂ ਆਪਾਂ ਲਿਆਂਦੇ ਸੀਗੇ। ਸਾਰਾ ਦੁਪਹਿਰਾ ਇਹਨੇ ਅੱਜ ਟਿਕਣ ਦਿੱਤੇ ਹੈਗੇ ਨੇ, ਕਦੇ ਉੱਧਰ ਉਛਾਲ, ਕਦੇ ਉੱਧਰ ਉਛਾਲ, ਕਦੇ ਉੱਧਰ ਉਛਾਲ। ਤੇ ਅੱਜ ਆਪਾਂ ਨੇ ਆਪਣੀ ਰੰਗ ਬਰੰਗੇ ਤੋਤੇ ਇਹ ਜਾ ਕੇ ਦੇਉਣੇ ਆਪਾਂ, ਨਾਲ ਜਿਹੜਾ ਖਾਣਾ ਦਾਣਾ ਜਿਹੜਾ ਸੀਗਾ ਉਹ ਵੀ ਸਾਰਾ ਹੀ ਜਿਹਦੋਂ ਆਪਾਂ ਲੈ ਕੇ ਆਏ ਸੀਗੇ ਉਹ ਤੋਂ ਜਾ ਕੇ ਉਹਨੂੰ ਜਾ ਕੇ ਦੇਈਏ ਨਾ।
ਹਾਂਜੀ ਹਾਂਜੀ, ਨਹੀਂ ਤਾਂ ਇਹਨੇ ਇੱਕ ਅੱਧੀ ਤਾਂ ਮਾਰ ਹੀ ਦੇਣੀ ਹੈ ਜੀ। ਜਦੋਂ ਮਾੜਾ ਜਿਹਾ ਪਰੇ ਉਰੇ ਹੁੰਦੇ ਆ, ਜਦੇ ਹੀ ਪਿੰਜਰੇ ਦੇ ਬਸ ਆਲੇ ਦੁਆਲੇ ਹੀ ਰਹਿੰਦਾ ਜੀ ਇਹ।
ਹਾਂ, ਇਹ ਤਾਂ ਫਿਰ ਔਖਾ ਹੋ ਜਾਣਾ ਕੰਮ ਮਿੱਤਰੋ ਇਹ ਤਾਂ, ਠੀਕ ਨੀ? ਤੂੰ ਬੰਦਾ ਕਦੋਂ ਨਹੀਂ ਬਣਦਾ ਹੈਂ? ਇਹ ਬਹੁਤ ਸ਼ਰਾਰਤੀ, ਬਹੁਤ ਜਦਾਂ ਬੋਲਦੀ ਆ ਉਹ ਬਸ ਉਹਦੇ ਆਲੇ ਦੁਆਲੇ ਆਲੇ ਦੁਆਲੇ ਫਿਰੀ ਗਿਆ, ਆਲੇ ਦੁਆਲੇ ਫਿਰੀ ਗਿਆ।
ਪਹੁੰਚੇ ਮਾਰਦਾ ਪਿੰਜਰੇ ਤੇ ਮਾਰਦਾ ਪਹੁੰਚੇ ਇਹ।
ਹਾਂ, ਚੱਲ ਚੱਲੀਏ ਪੁੱਤ, ਛੱਡ ਦੇ, ਛੱਡ ਦੇ ਪੁੱਤ, ਛੱਡ ਦੇ, ਛੱਡ ਦੇ।
ਚੱਲ ਛੱਡ ਦੇ ਪੁੱਤ, ਛੱਡ ਦੇ, ਛੱਡ।
ਹੁਣ ਇਹਨੂੰ ਥੱਲੇ ਖੇਲਣ ਦੇ ਇਹਨੂੰ। ਚੱਕ ਪਿੰਜਰਾ ਇੱਥੋਂ, ਇੱਥੋਂ ਫੜ ਲਾ ਇਹ ਇੱਦਾਂ। ਚੱਲ ਬਾਈ ਪੁੱਤਰਾ, ਮਿਲੋ ਮਾੜਾ ਇੱਕ ਵੇਣਾ ਤੂੰ ਸਾਰੇ ਜਾਣੇ ਹੈਂ। ਉਹਨੂੰ ਕਹਿ ਦੂੰ ਜਾ ਕੇ ਉਹਨੂੰ ਮੈਂ। ਚੱਲੀਏ ਫਿਰ, ਚੱਲ ਪੁੱਤਰੀ ਇੱਥੇ ਰੱਖ ਇੱਦਾਂ ਇਹ ਐਸੇ। ਤੇ ਤੁਸੀਂ ਇੱਧਰ ਮਿਲੋ ਮਿੱਤਰੋ, ਅੱਜ ਆਪਣੇ ਕੋਲ ਆਏ ਹੋਏ ਸੀਗੇ ਆਪਣੇ ਹਰਿਆਣੇ ਕੇ ਬ੍ਰਦਰ ਰਿੰਕੂ ਭਈਆ।
ਹੋਰ ਜੀ, ਰਾਮ ਰਾਮ ਜੀ।
ਰਾਮ ਰਾਮ ਸਾਰਿਆਂ ਨੇ।
ਸਾਰਿਆਂ ਨੂੰ ਰਾਮ ਰਾਮ ਬਈ।
ਲੈ ਵੀ ਪੰਜਾਬ ਤੇ ਹਰਿਆਣਾ ਆਪਸ ਵਿੱਚ ਭਾਈ ਭਾਈ ਪਹਿਲਾਂ ਵੀ ਸੀਗੇ ਤੇ ਅੱਜ ਵੀ ਭਾਈ ਭਾਈ ਆ, ਤੇ ਭਾਈ ਭਾਈ ਹੋ ਰਹਿਣੇ ਆ।
ਹੋਰ
ਪੰਜਾਬ ਤੇ ਹਰਿਆਣਾ ਨੂੰ ਕੋਈ ਜੁਦਾ ਨਹੀਂ ਕਰ ਸਕਦਾ।
ਇਹ ਤਾਂ ਉਦਾਂ ਹੀ ਕਰਤਾ, ਨਹੀਂ ਸਾਰਾ ਇੱਕ ਹੀ ਸੀਗਾ।
ਨਹੀਂ, ਹੁਣ ਵੀ ਇੱਕੋ ਹੈ, ਸਰਹੱਦਾਂ ਵੱਖਰੀਆਂ ਵੱਖਰੀਆਂ ਕਰਤੀਆਂ ਪਰ ਦਿਲ ਹਜੇ ਵੀ ਆਪਣਾ ਉਹੀ ਆ।
ਹਾਂ ਹਾਂ ਹਾਂ, ਦਿਲ ਉਦਾਂ ਹੀ ਆ।
ਪੰਜਾਬੀ ਉੱਕਣੇ ਧੜਕਦੀ ਹੈ ਦਿਲਾਂ ਦੇ ਵਿੱਚ, ਠੀਕ ਨਹੀਂ?
ਹਾਂ, ਠੀਕ।
ਠੀਕ ਹੈ ਪੁੱਤਰਾ, ਇੱਦਾਂ ਹੀ ਹੁੰਦਾ ਹੈ।
ਇਸ
ਪੰਜਾਬ ਤੇ ਹਰਿਆਣਾ ਜੋ ਮਰਜ਼ੀ ਕਹੀ ਜਾਣ ਵੀ ਇੱਧਰ ਉੱਧਰ, ਪਰ ਨਹੀਂ, ਅਸੀਂ ਬਰਾਬਰ ਆਏ ਆ।
ਇੱਕ ਹੀ ਆ ਸਾਰਾ ਕੁਛ।
ਦੇਖ ਇੱਧਰ
ਠੀਕ ਆ, ਮਿਲਦੇ ਹਾਂ ਵੀਰੇ।
ਠੀਕ ਹੈ, ਤੇ ਬਾਕੀ ਪੀਸਾ ਵੀਰ।
ਤੁਹਾਡਾ ਬਹੁਤ ਬਹੁਤ ਧੰਨਵਾਦ।
ਨਹੀਂ, ਤੁਹਾਡਾ ਧੰਨਵਾਦ। ਮਿੱਤਰੋ, ਰੋਜ਼ਾਨਾ ਆਪਾਂ ਨੂੰ ਅੜਦਾ ਕੰਮ ਕੇ ਉਦੋਂ ਫੋਨ ਕਰੀਦਾ ਤੇ ਰਿੰਕੂ ਵੀ ਉਹਨੇ ਭੱਜੇ ਆਉਂਦੇ ਆਪਣੇ ਕੋਲ, ਸਹੀ ਗੱਲ ਹੈ ਨਾ?
ਹਾਂ, ਬਿਲਕੁਲ ਬਿਲਕੁਲ।
ਵੈਸੇ ਨਹੀਂ ਮੈਂ ਫੋਨ ਕਰਦਾ, ਪਰ ਜਦੋਂ ਕੰਮ ਕਿਤੇ ਫਸ ਜਾਂਦਾ ਉਦੋਂ ਕਹਿੰਦਾ ਰਿੰਕੂ ਵੀਰੇ, ਤੇ ਫਿਰ ਜਦ ਇਹ ਵੀ ਫਿਰ ਐਂ ਕਹਿੰਦਾ ਵੀ ਉੱਡੇ ਆਉਂਦੇ ਆ।
ਹਾਂ ਹਾਂ, ਜਦੇ ਨਹੀਂ, ਆਪਾਂ ਤਿਆਰ ਰਹਿੰਦੇ ਹਾਂ ਉਸ ਟਾਈਮ ਤੇ।
Thank you very ਮਚ ਵੀਰੇ।
ਠੀਕ ਹੈ, ਓਕੇ ਜੀ, ਓਕੇ ਭਾਜੀ, ਓਕੇ।
ਓਕੇ। ਟਾਈਮ ਹੁਣ ਮਿੱਤਰੋ ਵੱਜ ਗਏ ਨੇ 11 ਵੱਜ ਗਏ ਪੂਰੇ, ਤੇ ਕੰਮ ਕਾਰ ਆਪਾਂ ਸਾਰੀ ਆਪਣਾ ਨਿਬੇੜਤਾ, ਸਾਰੇ ਚਲੇ ਗਏ ਆਪਣੇ ਆਪਣੇ ਘਰ ਨੂੰ, ਤੇ ਬਸ ਅਸੀਂ ਬਾਹਰ ਬੈਠੇ ਆ। ਆਹ ਦੇਖੋ ਇੱਧਰ ਦਵਿੰਦਰ ਸਿੰਘ ਬੈਠੇ ਆ, ਸਿਮਰ ਬੈਠੀ ਆ ਤੇ ਆਪਣਾ ਗੁਰਸ਼ਾਨਵੀਰ ਸਿੰਘ ਬੈਠਾ ਹੈ। ਸਾਡੇ ਅੰਦਰ ਨਾ ਗਰਮੀ ਬਹੁਤ ਹੁੰਦੀ ਆ, ਤੁਹਾਨੂੰ ਪਤਾ ਹੀ ਆ, ਆਪਾਂ ਹਰੇਕ ਵਲੌਗ 'ਚ ਵੈਸੇ ਗੱਲ ਕਰਦੇ ਰਹਿੰਦੇ ਵੀ ਅੰਦਰ ਗਰਮੀ ਇੰਨੀ ਜ਼ਿਆਦਾ ਨਾ ਛੱਡ ਗੱਲ ਦੋ, 4-5 ਘੰਟੇ ਅੰਦਰੋਂ ਨਿਕਲਣ ਦਾ ਵੀ ਸਮਾਂ ਨਹੀਂ ਲੱਗਦਾ ਹੈਗਾ। ਜਦ ਤੇ ਅਸੀਂ ਅੰਦਰ ਆਪਣਾ ਕਬਾਬ ਚਲਾਤਾ, ਭੱਠੀ ਚਲਾਤੀ, ਪੀਸੇ ਕੱਢਣ ਲੱਗੇ, ਜਦ ਤੇ ਬਾਅਦ ਬਸ ਬਾਹਰ ਆਉਣ ਦਾ ਨਹੀਂ ਸਮਾਂ ਲੱਗਦਾ ਮੈਨੂੰ ਤਾਂ ਸਿਮਰ ਨੂੰ ਖਾਸ ਤੌਰ ਤੇ। ਤੇ ਜਿਹੜੀਆਂ ਕੁੜੀਆਂ ਬਾਹਰ ਟੇਬਲ ਤੇ ਸਰਵਿਸ ਕਰਦੀਆਂ ਉਹੀ ਅੰਦਰ ਬਾਹਰ ਚੱਲ ਆ ਜਾਂਦੀ ਹੈ, ਪਰ ਸਾਡਾ ਨਹੀਂ, ਨਾ ਮੈਂ ਭੱਠੀ ਮੂਹਰੇ ਹਿਲ ਸਕਦਾ, ਨਾ ਸਿਮਰ ਕਬਾਬ ਮੂਹਰੇ ਹਿਲ ਸਕਦੀ ਹੈ। ਤੇ ਗਰਮੀ ਦੇ ਵਿੱਚ ਬਹੁਤ ਜ਼ਿਆਦਾ ਯਾਰ ਮਤਲਬ ਵੀ ਬੁਰਾ ਹਾਲ ਹੋ ਜਾਂਦਾ ਗਰਮੀ ਵਿੱਚ। ਤੇ ਹੁਣ ਬਾਹਰ ਆ ਕੇ ਅਸੀਂ ਬੈਠੇ ਹਾਂ, ਗਰਮੀ ਗੁਰਮੀ ਸੁਕਾਵਾਂਗੇ ਤੇ ਫਿਰ ਕੋਠੇ 'ਤੇ ਜਾ ਕੇ ਨਹਾ ਧੋ ਕੇ ਪ੍ਰਸ਼ਾਦਾ ਪਾਣੀ ਛਕਾਂਗੇ। ਅੱਜ ਅਸੀਂ ਪੀਸਾ ਬਣਾਉਣ ਦਾ ਕੋਈ ਪ੍ਰੋਗਰਾਮ ਨਹੀਂ ਸਾਡਾ ਹੈਗਾ। ਅੱਜ ਆਪਣੇ ਘਰ ਬਣੀਆਂ ਹੋਈਆਂ ਨੇ ਰਾਮ ਤੋਰੀਆਂ, ਜਿਹਨੂੰ ਇਟਾਲੀਅਨ ਦੇ ਵਿੱਚ ਕਹਿੰਦੇ ਆ ਜ਼ੁਕੀਨੇ। ਤੇ ਉਹ ਆਪਣਾ ਇੱਕ ਨਾ ਇੱਥੇ ਕੋਲੇ ਮਿੱਤਰ ਆ ਆਪਣੇ, ਉਹਦੇ ਔਰਤੋਂ ਹੈ ਬਾਇਓਲੋਜਿਕ, ਉਹ ਘਰੇ ਆਪਣਾ ਖੇਤੀਬਾੜੀ ਕਰਦਾ, ਥੋੜ੍ਹੀ ਜਗ੍ਹਾ ਜ਼ਮੀਨ ਉਹਦੀ, ਤੇ ਉਹ ਲਿਆ ਕੇ ਆਪਾਂ ਨੂੰ ਦੇ ਕੇ ਜਾਂਦਾ ਸਮਾਨ ਤੇ ਆਪਾਂ ਤੋਂ ਪੀਸੇ ਵਗੈਰਾ ਲੈ ਜਾਂਦਾ। ਤੇ ਅੱਜ ਵੀ ਆਇਆ ਸੀਗਾ ਉਹ ਰਾਮ ਤੋਰੀਆਂ ਦੇ ਗਿਆ ਤੇ ਪੀਸੇ ਲੈ ਗਿਆ। ਇਹ ਮੈਂ ਗੱਲ ਤਾਂ ਕਰਨ ਲੱਗਿਆ ਨਾ, ਇੱਕ ਪੁਰਾਣਾ ਸਮਾਂ ਮੇਰੇ ਯਾਦ ਆ ਗਿਆ। ਅੱਗੇ ਸੁਣਦੇ ਹੁੰਦੇ ਸੀਗੇ ਵੀ ਅੱਗੇ ਇੱਦਾਂ ਦਾ ਸਮਾਂ ਚੱਲਦਾ ਹੁੰਦਾ ਸੀਗਾ ਵੀ ਅੱਗੇ ਨਾ ਪੈਸੇ ਦੀ ਜਦੋਂ ਵੈਲਿਊ ਨਹੀਂ ਸੀ ਹੁੰਦੀ ਕੋਈ ਵੀ, ਲੋਕ ਚੀਜ਼ ਲੈ ਜਾਂਦੇ ਤੇ ਚੀਜ਼ ਵਟਾਉਂਦੇ ਤੇ ਵੀ ਕਣਕ ਦੇ ਕੇ ਕਿਸੇ ਤੋਂ ਗੁੜ ਲੈ ਲਿਆ, ਜਿਹਦੇ ਕੋਲ ਕੁਛ ਕਪਾਹ ਦੇ ਕੇ ਕਿਸੇ ਤੋਂ ਕੁਛ ਲੈ ਲਿਆ। ਅੱਜ ਮੈਨੂੰ ਉੱਧਰ ਦੀ ਫੀਲਿੰਗ ਆਈ ਆ, ਉਹ ਆਇਆ ਮੇਰੇ ਤੋਂ ਰਾਮ ਤੋਰੀਆਂ ਦੇ ਕੇ ਮੇਰੇ ਤੋਂ ਪੀਸੇ ਲੈ ਗਿਆ। ਮੈਂ ਕਿਹਾ ਆਪਾਂ ਤਾਂ 90 ਸਾਲ ਦੇ ਵਿੱਚ ਪਿੱਛੇ ਚਲੇ ਗਏ ਨਾ, ਤੇ ਮੈਨੂੰ ਬੜਾ ਜਿਹਾ ਚੰਗਾ ਵੀ ਲੱਗਿਆ ਹਨਾ ਵੀ ਅੱਜ ਆਪਾਂ 2024 ਦੇ ਵਿੱਚ ਉਹ ਚੀਜ਼ਾਂ ਹੰਢਾਈਆਂ ਜਿਹੜੀ ਸਾਡੇ ਬਜ਼ੁਰਗਾਂ ਨੇ ਕੀਤੀਆਂ, ਤੇ ਬੜਾ ਚੰਗਾ ਲੱਗਿਆ। ਤੇ ਬਾਕੀ ਮਿੱਤਰੋ ਆਪਾਂ ਹੁਣ ਆਪਣੇ ਵਲੌਗ ਦੇ ਇੱਥੇ ਐਂਡ ਕਰਦੇ ਹਾਂ। ਤੁਹਾਨੂੰ ਜੇ ਆਪਣਾ ਜਿਹੜਾ ਵਲੌਗ ਪਸੰਦ ਹੈ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ, ਹਾਲੇ ਤੱਕ ਨਹੀਂ ਕੀਤਾ, ਬੈਲ ਆਈਕਨ ਤੇ ਕਰਿਓ ਕਲਿੱਕ। ਸਵੇਰੇ ਤੁਹਾਨੂੰ ਮਿਲਾਂਗੇ ਇੱਕ ਹੋਰ ਸੋਹਣੇ ਜਿਹੇ ਵਲੌਗ ਦੇ ਵਿੱਚ, ਤਦ ਤੱਕ ਲਈ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।